ਇਹ ਜੀ ਪੰਜਵੀਂ ਪੌੜੀ ਦੀ ਦੂਜੀ ਪੰਕਤੀ ਹੈ ਜੀ, ਆਪੇ ਆਪ ਨਿਰੰਜਨ ਸੋਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਆਪੇ ਆਪ ਨਿਰੰਜਨ ਸੋਏ। ਆਪੇ ਆਪ, ਆਪੇ ਆਪ ਜਿਹੜਾ ਜੀ ਆਪਣੇ ਆਪ ਤੋਂ, ਆਪਣੇ ਵਿੱਚੋਂ, ਜਿਹੜਾ ਸਿਹਾਰੀ ਪੈ ਜਾਂਦੀ ਹੈ ਜੀ, ਇਹ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ, ਵਿੱਚੋਂ ਹੈ, ਆਪੇ ਦੇ ਵਿੱਚੋਂ, ਆਪੇ ਆਪ ਭਾਵ ਆਪਣੇ ਆਪ ਦੇ ਵਿੱਚੋਂ, ਜਿਹੜਾ ਸਿਹਾਰੀ ਆ ਗਈ ਨਾ ਜੀ। ਸਿਹਾਰੀ ਦਾ ਜ਼ਿਆਦਾਤਰ ਜਿਹੜੀ Punjabi ਮੁਹਾਰਨੀ ਦੇ ਵਿੱਚ ਜ਼ਿਆਦਾਤਰ ਜਿਹੜੇ ਅਰਥ ਨੇ ਉਹ ਕਿਸੇ ਚੀਜ਼ ਦੇ ਵਿੱਚੋਂ ਪ੍ਰਗਟ ਕਰਦੇ ਕਿ ਇਸ ਵਿੱਚੋਂ। ਇੱਥੇ ਆਪੇ ਆਪ ਭਾਵ ਆਪਣੇ ਆਪ ਤੋਂ, ਆਪਣੇ ਆਪ ਦੇ ਵਿੱਚੋਂ, ਠੀਕ ਹੈ ਜੀ। ਨਿਰੰਜਨ ਨੂੰ ਔਂਕੜ ਆ ਗਿਆ ਜੋ ਪ੍ਰਭੂ ਪਰਮਾਤਮਾ ਨੂੰ ਦਰਸਾਉਂਦਾ ਹੈ ਜੀ, ਉਸ ਦਾ ਨਾਮ ਹੈ। ਨਿਰੰਜਨ ਦੋ ਸ਼ਬਦ ਹੈ ਜੀ, ਨਿਰ ਤੇ ਅੰਜਨ। ਨਿਰ ਜਿਹੜਾ ਹੁੰਦਾ ਉਹ ਨੈਗੇਟਿਵ ਹੋ ਜਾਂਦਾ ਜੀ, ਜਿਵੇਂ ਆੜਾ ਹੁੰਦਾ, ਠੀਕ ਹੈ। ਤੇ ਜਿਹੜਾ ਅੰਜਨ ਹੈ ਉਹ ਅਸੀਂ ਸੁਰਮੇ ਨੂੰ ਜਾਂ ਕਾਲਖ ਨੂੰ ਕਹਿ ਦਿੰਦੇ ਹਾਂ, ਠੀਕ ਹੈ। ਇੱਥੇ ਨਿਰੰਜਨ ਜਿਹੜਾ ਹੈ ਉਸ ਦਾ ਸਿੱਧਾ ਸਲਾਮਤ ਜਿਹੜਾ ਨਾਮ ਹੈ ਉਹ ਹੈ ਪ੍ਰਭੂ ਪਰਮਾਤਮਾ, ਕਿਉਂਕਿ ਉਹ ਪ੍ਰਭੂ ਪਰਮਾਤਮਾ ਕਾਲਖ ਤੋਂ ਰਹਿਤ ਹੈ, ਭਾਵ ਵਿਕਾਰਾਂ ਤੋਂ ਰਹਿਤ ਹੈ। ਉਹ ਪ੍ਰਭੂ ਪਰਮਾਤਮਾ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ, ਇਸ ਲਈ ਉਸ ਦਾ ਨਾਮ ਨਿਰੰਜਨ ਹੈ ਜੀ। ਜਿਵੇਂ ਅੰਜਨ ਮਾਹੇ ਨਿਰੰਜਨ ਰਹੀਏ, ਜਿਹੜਾ ਸ਼ਬਦ ਆਉਂਦਾ ਜੋਗ ਜੁਗਤ ਇਹ ਪਾਈਐ। ਤੇ ਸੋਏ ਜਿਹੜਾ ਹੈ ਉਹ ਪ੍ਰਭੂ ਪਰਮਾਤਮਾ ਦਾ, ਠੀਕ ਹੈ ਜੀ। ਆਪੇ ਆਪ ਨਿਰੰਜਨ ਸੋਏ ਭਾਵ ਪ੍ਰਭੂ ਪਰਮਾਤਮਾ ਜਿਹੜਾ ਮਾਇਆ ਦੇ ਪ੍ਰਭਾਵ ਤੋਂ ਬਾਹਰ ਹੈ, ਜਿਹੜਾ ਕਾਲਖ ਤੋਂ ਬਾਅਦ ਹੈ, ਸੋਏ, ਠੀਕ ਹੈ ਜੀ। ਤੇ ਅਰਥ ਨਿਕਲਦੇ ਨੇ ਉਹ ਪ੍ਰਭੂ ਪਰਮਾਤਮਾ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਇਆ ਹੈ, ਆਪਣੇ ਆਪ ਤੋਂ ਇੱਕ ਤਰ੍ਹਾਂ ਦਾ ਪੈਦਾ ਹੋਇਆ ਹੈ ਜੀ, ਅਤੇ ਉਹ ਵਿਕਾਰਾਂ ਤੋਂ ਰਹਿਤ ਹੈ, ਭਾਵ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ। ਇਹ ਜਿਹੜੀ ਦੁਨੀਆ ਹੈ ਇਹ ਵਿਕਾਰਾਂ 'ਚ ਹੈ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮਾਇਆ ਵੀ, ਇਹ ਮਾਇਆ ਦੇ ਤਿੰਨ ਗੁਣ ਨੇ ਜੀ, ਰਜੋਗੁਣ, ਸਤੋਗੁਣ, ਤਮੋਗੁਣ। ਇਹ ਆਪਾਂ ਅੱਗੇ ਗੱਲ ਕਰਾਂਗੇ। ਜਿਹੜੀ ਦੁਨੀਆ ਹੈ ਇਸ ਮਾਇਆ ਦੇ ਪ੍ਰਭਾਵ ਵਿੱਚ ਚੱਲਦੀ ਹੈ ਜੀ, ਪਰ ਜਿਹੜਾ ਪ੍ਰਭੂ ਪਰਮਾਤਮਾ ਹੈ ਆਪੇ ਆਪ ਆਪਣੇ ਆਪ ਤੋਂ ਹੋਇਆ ਹੈ ਅਤੇ ਉਹ ਇਸ ਦੁਨੀਆ ਦੀ ਮਾਇਆ ਦੇ ਪ੍ਰਭਾਵ ਤੋਂ ਬਾਹਰ ਹੈ ਜੀ, ਉਹ ਇਸ ਕਾਲਖ ਤੋਂ ਬਾਹਰ ਹੈ ਜੀ।